ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਪਿਛਲੇ ਵਲੋਗ 'ਚ ਤੁਸੀਂ ਦੇਖਿਆ ਹੀ ਹੈ ਕਿ ਅਸੀਂ ਹੁਣ ਬਿਜਲੀ ਮਹਾਦੇਵ ਟੈਂਪਲ ਹੋ ਕੇ ਤੇ ਉੱਥੋਂ ਤੁਰੇ ਸੀ। ਹੁਣ ਅਸੀਂ ਮਨੀਕਰਣ ਸਾਹਿਬ ਜਾ ਰਹੇ ਸੀ ਤੇ ਹੁਣ ਅੱਗੇ ਜਾ ਕੇ ਮਨੀਕਰਣ ਸਾਹਿਬ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਤੇ ਦੇਖਿਓ ਵਲੋਗ ਸਾਰਾ, ਬਹੁਤ ਆਨੰਦ ਆਊਗਾ ਤੁਹਾਨੂੰ ਵੀ। ਬਹੁਤ ਹੀ ਵਧੀਆ ਜਗ੍ਹਾ, ਇਤਿਹਾਸਿਕ ਜਗ੍ਹਾ, ਇਤਿਹਾਸਿਕ ਅਸਥਾਨ ਤੇ ਬਹੁਤ ਹੀ ਆਨੰਦ ਆਇਆ ਜੀ। ਆਓ ਅੱਗੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਜੀ ਹਾਂਜੀ, ਸੋ ਫਾਈਨਲੀ ਇੱਥੇ ਹੁਣ ਅਸੀਂ ਪਹੁੰਚ ਹੀ ਗਏ ਗੁਰਦੁਆਰਾ ਸ੍ਰੀ ਮਨੀਕਰਨ ਸਾਹਿਬ ਜੀ। ਤੇ ਆਹ ਮੁੜਿਆ ਜੀ ਰਾਹ ਰੋਡ ਤੋਂ। ਹੁਣ ਅਸੀਂ ਨੀਚੇ ਉਤਰ ਰਹੇ ਹਾਂ, ਗੁਰਦੁਆਰਾ ਸਾਹਿਬ ਵੱਲ ਨੂੰ ਜਾ ਰਹੇ ਹਾਂ ਤੇ ਅੱਗੇ ਜਾ ਕੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਜੀ। ਇੱਥੇ ਫਿਰ ਅਸੀਂ ਆਪਣੇ ਮੋਟਰਸਾਈਕਲ ਪਾਰਕਿੰਗ 'ਚ ਖੜ੍ਹੇ ਕੀਤੇ ਤੇ ਲਓ ਜੀ, ਫਾਈਨਲੀ ਅਸੀਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਮਨੀਕਰਨ ਸਾਹਿਬ। ਲਓ ਜੀ, ਕਰੋ ਜੀ ਦਰਸ਼ਨ। ਬਹੁਤ ਸਕੂਨ ਮਿਲਿਆ ਦਰਸ਼ਨ ਕਰਕੇ, ਬਾਹਰ ਦੇ ਦੇਖ ਕੇ। ਤੇ ਤੁਸੀਂ ਵੀ ਕਰੋ ਜੀ ਦਰਸ਼ਨ। ਅੰਦਰ ਜਾ ਕੇ ਫਿਰ ਅਸੀਂ ਆਪਣੇ ਇੱਥੇ ਰੂਮ ਲਿਆ। ਰੂਮ ਲੈ ਕੇ ਤੇ ਸਾਨੂੰ ਰੂਮ ਮਿਲਿਆ ਸੀ ਉੱਪਰ। ਤੇ ਆ ਅਸੀਂ ਜਾ ਰਹੇ ਹਾਂ ਜੀ ਹੁਣ ਰੂਮ ਵੱਲ। ਤੇ ਰੂਮ ਦਾ ਨੰਬਰ ਸੀ ਜੀ ਦੋ ਸੌ ਚੌਂਤੀ। ਤੇ ਬਾਬਾ ਜੀ ਦੱਸ ਰਹੇ ਸੀ ਜਦੋਂ ਬਾਬਾ ਜੀ ਹੁਣ ਪਿਛਲੀ ਵਾਰੀ ਆਏ ਸੀ ਤੇ ਦੋ ਸੌ ਚੌਂਤੀ ਨੰਬਰ ਹੀ ਰੂਮ ਪਹਿਲਾਂ ਵੀ ਮਿਲਿਆ ਸੀ ਤੇ ਹੁਣ ਵੀ ਦੋ ਸੌ ਚੌਂਤੀ ਨੰਬਰ ਹੀ ਮਿਲਿਆ। ਤੇ ਆਪਣੇ ਕਮਰੇ 'ਚ ਸਮਾਨ ਵਗੈਰਾ ਰੱਖ ਕੇ ਫਿਰ ਅਸੀਂ ਇਸ਼ਨਾਨ ਕੀਤਾ ਪਹਿਲਾਂ ਜੀ ਗਰਮ ਸਰੋਵਰ 'ਚ। ਇਸ਼ਨਾਨ ਕਰਕੇ ਤੇ ਫਿਰ ਅਸੀਂ ਦਰਸ਼ਨ ਕਰਨ ਲਈ ਅੱਗੇ ਤੁਰ ਪਏ। ਪਹਿਲਾਂ ਅਸੀਂ ਦਰਸ਼ਨ ਕੀਤੇ ਜੀ ਮਨੀਕਰਨ ਸਾਹਿਬ ਦੇ ਅੰਦਰ ਹੀ ਹੈ ਜੀ ਇਹ ਗਰਮ ਗੁਫਾ। ਉੱਥੇ ਦਰਸ਼ਨ ਕੀਤੇ ਤੇ ਬਹੁਤ ਹੀ ਪੁਰਾਤਨ ਗੁਫਾ ਹੈ ਜੀ ਇਹ ਗਰਮ। ਇੱਥੇ ਵੱਡੇ ਵੱਡੇ ਪੱਥਰ ਪਏ ਆ ਤੇ ਜਿਹੜੇ ਬਹੁਤ ਹੀ ਗਰਮ ਆ, ਭਖਦੇ ਆ ਗਰਮੀ ਦੇ ਨਾਲ। ਤੇ ਲਓ ਜੀ, ਹੁਣ ਗੁਫਾ ਦੇ ਐਂਟਰ ਕਰਨ ਲੱਗੇ ਹਾਂ ਜੀ। ਇਹ ਹੈ ਜੀ ਪਹਿਲੀ ਗੁਫਾ ਤੇ ਇਸ ਗੁਫਾ 'ਚ ਬਾਬਾ ਹਰੀ ਨਾਰਾਇਣ ਸਿੰਘ ਜੀ ਇੱਥੇ ਤਪ ਕਰਦੇ ਸਨ, ਭਗਤੀ ਕਰਿਆ ਕਰਦੇ ਸਨ। ਤੇ ਆਹ ਹੋਏ ਆ ਜੀ ਅਸੀਂ ਦੂਜੀ ਗੁਫਾ 'ਚ ਐਂਟਰ। ਬਾਬਾ ਹਰੀ ਨਾਰਾਇਣ ਸਿੰਘ ਜੀ ਉਹ ਮਹਾਂਪੁਰਖ ਸਨ ਜਿਨ੍ਹਾਂ ਨੇ ਇੱਥੇ ਇਸ ਸਥਾਨ ਦੀ ਕਾਰ ਸੇਵਾ ਪਹਿਲਾਂ ਸਭ ਤੋਂ ਆਰੰਭ ਕੀਤੀ ਸੀ ਤੇ ਤੇ ਉਹਨਾਂ ਦੀ ਬਦੌਲਤ ਹੀ ਸਾਨੂੰ ਇਸ ਸਥਾਨ ਦੇ ਦਰਸ਼ਨ ਕਰਨ ਦਾ ਸੁਭਾਗ ਮਿਲਦਾ ਆ, ਕਿਉਂਕਿ ਕਮਰੇ ਆਪਾਂ ਨੂੰ ਇੱਥੇ ਮਿਲਦੇ ਆ ਤੇ ਰਹਿਣ ਵਾਸਤੇ ਤੇ ਲੰਗਰ ਛਕਣ ਵਾਸਤੇ ਚੌਵੀ ਘੰਟੇ ਚੱਲਦਾ ਰਹਿੰਦਾ ਹੈ ਜੀ। ਤੇ ਬਾਬਾ ਹਰੀ ਨਾਰਾਇਣ ਸਿੰਘ ਜੀ ਦੀ ਮਹਾਰਾਜ ਦੀ ਕਿਰਪਾ ਹੈ ਜੀ ਇੱਥੇ ਮਹਾਂਪੁਰਖਾਂ ਦੀ। ਜਿਹੜੀਆਂ ਸੰਗਤਾਂ ਇਸ ਸਥਾਨ 'ਤੇ ਸ਼ਰਧਾ ਰੱਖਦੀਆਂ ਹਨ, ਉਹਨਾਂ ਦੀ ਮਾਨਤਾ ਹੈ ਕਿ ਕਿਸੇ ਵੀ ਪ੍ਰਾਣੀ ਦੇ ਇੱਥੇ ਗੋਡੇ, ਢੂਈ ਜਾਂ ਕਿਸੇ ਵੀ ਪ੍ਰਕਾਰ ਦਾ ਦਰਦ ਹੁੰਦਾ ਹੋਵੇ ਸਰੀਰ 'ਚ, ਉਹ ਇੱਥੇ ਆਣ ਕੇ ਹਾਜ਼ਰੀਆਂ ਭਰੇ ਤੇ ਉਹ ਦਰਦ ਦੂਰ ਹੁੰਦੇ ਆ ਤੇ ਹੁੰਦੇ ਵੀ ਆ ਜੀ। ਅਸੀਂ ਵੀ ਇੱਥੇ ਫਿਰ ਆ ਕੇ ਹਾਜ਼ਰੀ ਭਰੀ ਜੀ ਆ ਗੁਫਾ 'ਚ ਬਹਿ ਕਰਕੇ ਸਾਰੀ ਸੰਗਤ ਨੇ ਫਿਰ ਜਾਪ ਵੀ ਕੀਤਾ ਜੀ ਚੌਪਈ ਸਾਹਿਬ ਜੀ ਦਾ ਤੇ ਸਾਰਿਆਂ ਨੇ ਜਾਪ ਵਿੱਚ ਹਾਜ਼ਰੀ ਭਰੀ।
ਹਮਾਰੇ ਤਾਰੀਐ ਚੁਨ ਚੁਨ ਸਤਰ ਹਮਾਰੇ ਮਾਰੀਐ। ਆਪ ਹਾਥ ਦੈ ਮੁਝੈ ਉਬਰੀਐ। ਮਰਨ ਕਾਲ ਕਾ ਤਰਾਸ ਨਿਵਰੀਐ। ਜੋ ਸਦਾ ਹਮਾਰੇ ਪੱਛਾ। ਸ੍ਰੀ ਅਸਤੁ ਜੋ ਕਰਿਓ ਰੱਛਾ।
ਫਿਰ ਦਰਬਾਰ ਸਾਹਿਬ ਦੇ ਅੰਦਰ ਆ ਕੇ ਜੀ ਮੱਥਾ ਟੇਕਿਆ ਤੇ ਤੁਸੀਂ ਵੀ ਕਰੋ ਜੀ ਦਰਸ਼ਨ ਜੀ ਦਰਬਾਰ ਸਾਹਿਬ ਦੇ। ਮੱਥਾ ਟੇਕ ਕੇ ਫਿਰ ਇਸੇ ਪਾਵਨ ਸਥਾਨ 'ਤੇ ਜਿੱਥੇ ਗੁਰੂ ਨਾਨਕ ਸਾਹਿਬ ਜੀ ਨੇ ਚਰਨ ਪਾਏ ਆ ਜੀ, ਉੱਥੇ ਵੀ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਦੇ ਨਾਲ ਇੱਥੇ ਸਾਨੂੰ ਕੀਰਤਨ ਦੀ ਹਾਜ਼ਰੀ ਭਰਨ ਦਾ ਵੀ ਸਮਾਂ ਮਿਲਿਆ ਜੀ। ਅਤੇ ਇਤਿਹਾਸਿਕ ਸਥਾਨ 'ਤੇ ਕੀਰਤਨ ਕਰਨ ਕਰਨ ਦਾ ਵੀ ਬਹੁਤ ਆਨੰਦ ਆਉਂਦਾ ਹੈ, ਕਿਉਂਕਿ ਇੱਥੇ ਆਪਾਂ ਨੂੰ ਪਤਾ ਹੁੰਦਾ ਹੈ ਕਿ ਗੁਰੂ ਸਾਹਿਬ ਜੀ ਨੇ ਇੱਥੇ ਚਰਨ ਪਾਏ ਆ, ਸੰਗਤਾਂ ਨੂੰ ਦਰਸ਼ਨ ਦੀਦਾਰੇ ਦਿੱਤੇ ਆ। ਉੱਥੇ ਸਾਨੂੰ ਕੀਰਤਨ ਕਰਨ ਦਾ ਮੌਕਾ ਮਿਲਿਆ। ਹੁਣ ਹੁਣ ਕਰੋ ਜੀ ਕੀਰਤਨ ਜੀ ਸਰਵਨ।
ਰੂਦਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੇ ਪਰਾਨੀ। ਆਪਣੇ ਸੰਤੈ ਲੇਹੁ ਉਬਾਰੀ, ਆਪਣੇ ਸੰਤੈ ਲੇਹੁ ਉਬਾਰੀ। ਰਾਮ ਰਾਏ ਹੋਏ ਵੈਦ ਬਨਵਾਰੀ, ਰਾਮ ਰਾਏ ਹੋਏ ਵੈਦ ਬਨਵਾਰੀ।
ਕੀਰਤਨ ਤੋਂ ਬਾਅਦ ਉੱਥੇ ਦੇ ਜਿਹੜੇ ਮਹਾਂਪੁਰਸ਼ ਆ, ਜਿਹੜੇ ਉੱਥੇ ਸੇਵਾ ਨਿਭਾ ਰਹੇ ਆ, ਉਹਨਾਂ ਦੇ ਵੀ ਦਰਸ਼ਨ ਕੀਤੇ, ਉਹਨਾਂ ਨੇ ਵੀ ਕੀਰਤਨ ਕੀਤਾ, ਸਰਵਣ ਕੀਤਾ ਜੀ ਅਸੀਂ ਫਿਰ ਜੀ। ਆਪ ਜੀ ਵੀ ਕਰੋ ਸਰਵਣ।
ਉਸ ਤੋਂ ਬਾਅਦ ਫਿਰ ਅਸੀਂ ਆਏ ਹਾਂ ਜੀ ਬਾਜ਼ਾਰ ਦੇ ਵਿੱਚ ਸ਼ਿਵ ਜੀ ਭਗਵਾਨ ਜੀ ਦੇ ਮੰਦਿਰ। ਗੁਰਦੁਆਰਾ ਸਾਹਿਬ ਜੀ ਦੇ ਵਿੱਚ ਹੀ ਹੈ ਜੀ, ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਹੀ ਹੈ ਜੀ। ਅਤੇ ਹੁਣ ਤੁਹਾਨੂੰ ਮੰਦਿਰ ਦੇ ਵੀ ਦਰਸ਼ਨ ਕਰਾਉਂਦੇ ਹਾਂ ਜੀ ਅਤੇ ਇੱਥੇ ਜਲ ਵੀ ਉਬਲਦਾ ਹੈ ਜੀ, ਉਹ ਵੀ ਦਿਖਾਉਂਦੇ ਹਾਂ ਜੀ ਅਤੇ ਨਾਲ ਨਾਲ ਇਤਿਹਾਸ ਦੀ ਸਾਂਝ ਵੀ ਪਾਉਂਦੇ ਹਾਂ ਜੀ ਆਪਾਂ। ਇਸ ਸਥਾਨ ਦਾ ਨਾਮ ਬ੍ਰਹਿਮੰਡ ਪੁਰਾਣ ਵਿੱਚ ਅਠਾਰਾਂ ਪੁਰਾਣ ਆ ਜੀ। ਉਸ ਅਠਾਰਾਂ ਪੁਰਾਣਾਂ ਵਿੱਚ ਬ੍ਰਹਿਮੰਡ ਪੁਰਾਣ ਆ। ਉਸ ਪੁਰਾਣ ਵਿੱਚ ਇਸ ਅਸਥਾਨ ਦਾ ਨਾਮ ਹਰੀਹਰ ਵੀ ਦੱਸਿਆ ਆ, ਅਰਧਨਾਰੀਸ਼ਵਰ ਵੀ ਦੱਸਿਆ ਆ ਅਤੇ ਚਿੰਤਾਮਣੀ ਵੀ ਦੱਸਿਆ ਆ। ਇਸ ਸਥਾਨ 'ਤੇ ਸ਼ਿਵ ਜੀ ਭਗਵਾਨ ਜੀ ਅਤੇ ਮਾਤਾ ਪਾਰਵਤੀ ਜੀ ਨੇ ਗਿਆਰਾਂ ਹਜ਼ਾਰ ਸਾਲ ਇੱਥੇ ਤਪ ਕੀਤਾ ਆ ਜੀ। ਇੱਕ ਦਿਨ ਇਸ ਸਥਾਨ 'ਤੇ ਮਾਤਾ ਪਾਰਵਤੀ ਜੀ ਦੀ ਮੁੰਦਰੀ ਕਹਿ ਲਓ, ਭਾਵੇਂ ਚਿੰਤਾਮਣੀ ਕਹਿ ਲਓ, ਉਹ ਡਿੱਗ ਪਈ, ਸਿੱਧੀ ਪਤਾਲ ਲੋਕ ਵਿੱਚ ਸ਼ੇਸ਼ਨਾਗ ਜੀ ਦੇ ਕੋਲ ਜਾ ਕੇ ਪਹੁੰਚ ਗਈ। ਭਗਵਾਨ ਸ਼ਿਵ ਨੇ ਫਿਰ ਆਪਣੇ ਗਣਾਂ ਨੂੰ ਤਲਾਸ਼ ਕਰਨ ਲਈ ਭੇਜਿਆ, ਪਰ ਉਹ ਜਿਹੜੀ ਚਿੰਤਾਮਣੀ ਸੀ ਮਿਲੀ ਨਹੀਂ। ਫਿਰ ਸ਼ੰਕਰ ਭਗਵਾਨ ਜੀ ਕ੍ਰੋਧ 'ਚ ਆ ਗਏ ਅਤੇ ਫਿਰ ਉਹਨਾਂ ਦਾ ਤੀਜਾ ਨੇਤਰ ਖੁੱਲ੍ਹਣ ਲੱਗਾ ਸੀ ਅਤੇ ਧਰਤੀ ਸਾਰੀ ਕੰਬ ਗਈ। ਉਦੋਂ ਫਿਰ ਭਗਵਾਨ ਜੀ ਨੇ ਆਪਣੇ ਨੈਣਾਂ ਵਿੱਚੋਂ ਮਾਤਾ ਨੈਣਾ ਦੇਵੀ ਜੀ ਪ੍ਰਗਟ ਕੀਤੀ। ਉਹਨਾਂ ਦਾ ਵੀ ਇੱਥੇ ਸਥਾਨ ਬਣਿਆ ਹੋਇਆ ਹੈ, ਆਪਾਂ ਉਹਨਾਂ ਦੇ ਵੀ ਦਰਸ਼ਨ ਕਰਾਂਗੇ, ਤੁਹਾਨੂੰ ਵੀ ਕਰਾਵਾਂਗੇ। ਅਤੇ ਸ਼ਿਵ ਜੀ ਦਾ ਜਨਮ ਸਥਾਨ ਵੀ ਹੈ ਜੀ। ਅਤੇ ਫਿਰ ਨੈਣਾ ਦੇਵੀ ਮਾਤਾ ਜੀ ਨੇ ਸ਼ੇਸ਼ਨਾਗ ਜੀ ਨੂੰ ਕਿਹਾ ਮਣੀ ਵਾਪਸ ਕਰਨ ਲਈ, ਅਤੇ ਫਿਰ ਸ਼ੇਸ਼ਨਾਗ ਜੀ ਨੇ ਫੁਨਕਾਰੇ ਰਾਹੀਂ ਫੂਕ ਕਰਾਈ, ਮਣੀ ਭੇਟਾ ਕੀਤੀ ਅਤੇ ਮਹਾਰਾਜ ਭਗਵਾਨ ਜੀ ਨੂੰ ਖੁਸ਼ ਕਰਨ ਲਈ ਹੋਰ ਅਨੇਕਾਂ ਹੀ ਮਣੀਆਂ ਭੇਟਾ ਕੀਤੀਆਂ। ਫਿਰ ਭਗਵਾਨ ਜੀ ਨੇ ਮਾਤਾ ਪਾਰਵਤੀ ਜੀ ਨੂੰ ਆਪਣੀ ਮਣੀ ਪਹਿਚਾਨਣ ਲਈ ਕਿਹਾ। ਮਾਤਾ ਪਾਰਵਤੀ ਜੀ ਨੇ ਫਿਰ ਉਹ ਮਣੀ ਆਪਣੀ ਚੱਕ ਲਈ ਅਤੇ ਬਾਕੀ ਜਿਹੜੀਆਂ ਮਣੀਆਂ ਸੀ ਉਹ ਭਗਵਾਨ ਸ਼ਿਵ ਜੀ ਨੇ ਫਿਰ ਪੱਥਰ ਰੂਪ ਬਣਾ ਦਿੱਤੀਆਂ, ਕਿਉਂਕਿ ਕਲਯੁੱਗ ਵਿੱਚ ਆ ਕੇ ਲੋਕ ਝਗੜੇ ਨਾ ਕਰਨ। ਅੱਗੇ ਫਿਰ ਅਸੀਂ ਬਾਜ਼ਾਰ ਦੇ ਵਿੱਚ ਦੀ ਗਏ ਹਾਂ ਜੀ ਮਾਤਾ ਨੈਣਾ ਦੇਵੀ ਜੀ ਦੇ ਮੰਦਿਰ ਦਰਸ਼ਨ ਕਰਨ ਵਾਸਤੇ। ਅਤੇ ਆਹ ਆ ਜੀ ਮੰਦਿਰ ਮਾਤਾ ਨੈਣਾ ਦੇਵੀ ਜੀ ਦਾ। ਇਹ ਵੀ ਸਥਾਨ 'ਤੇ ਜਦੋਂ ਆਪਾਂ ਅੰਦਰ ਜਾਈਦਾ ਆ ਅਤੇ ਬਹੁਤ ਤਪਦਾ ਹੈ ਅਤੇ ਪੈਰ ਨਹੀਂ ਰੱਖਿਆ ਜਾਂਦਾ ਅੰਦਰ ਜਦੋਂ ਜਾਈਦਾ ਆਪਾਂ। ਅੱਗੇ ਵੀ ਇਤਿਹਾਸ ਸਰਵਣ ਕਰਿਓ। ਇੱਥੇ ਜਿਹੜੇ ਸਰੋਵਰ ਆ ਉਹਨਾਂ ਦੇ ਵੀ ਜਲ ਬਹੁਤ ਗਰਮ ਆ ਜੀ, ਇੱਕਦਮ ਅੰਦਰ ਨਹੀਂ ਵੜ ਹੁੰਦਾ ਅਤੇ ਹੌਲੀ ਹੌਲੀ ਟੈਂਪਰੇਚਰ ਐਨ ਸੈੱਟ ਕਰਕੇ ਵੜ ਹੁੰਦਾ ਆ ਆਪਣੇ ਸਰੀਰ ਦਾ। ਮਨੀ ਸਮੇਂ ਸ਼ੇਸ਼ਨਾਗ ਜੀ ਨੇ ਜਿੱਥੋਂ ਫਿਰ ਫੁਨਕਾਰਾ ਮਾਰਿਆ ਸੀ, ਉੱਥੋਂ ਜੋ ਜਲ ਨਿਕਲਦਾ ਸੀ, ਉੱਥੋਂ ਫਿਰ ਸ਼ਿਵ ਜੀ ਭਗਵਾਨ ਜੀ ਨੇ ਉਹਦੇ ਉੱਪਰ ਪੱਥਰ ਰਖਾ ਦਿੱਤਾ ਸੀ। ਅਤੇ ਫਿਰ ਕਲਯੁੱਗ ਦੇ ਵਿੱਚ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਆਏ ਜੀਵਾਂ ਦਾ ਉਧਾਰ ਕਰਦੇ ਹੋਏ। ਪੰਦਰਾਂ ਅੱਸੂ ਪੰਦਰਾਂ ਸੌ ਚੁਹੱਤਰ ਸੰਮਤ ਵਿੱਚ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਦੇ ਨਾਲ ਫਿਰ ਗੁਰੂ ਨਾਨਕ ਸਾਹਿਬ ਜੀ ਇੱਥੇ ਆਏ। ਇੱਥੇ ਫਿਰ ਜਦੋਂ ਆਏ ਤੇ ਫਿਰ ਭਾਈ ਮਰਦਾਨਾ ਜੀ ਨੂੰ ਭੁੱਖ ਲੱਗ ਗਈ ਤੇ ਉਹਨਾਂ ਨੇ ਫਿਰ ਗੁਰੂ ਨਾਨਕ ਸਾਹਿਬ ਜੀ ਨੂੰ ਆਖਿਆ ਕਿ ਮੇਰੇ ਕੋਲ ਆਟਾ ਵਗੈਰਾ ਤਾਂ ਮਹਾਰਾਜ ਜੀ ਹੈਗਾ ਆ, ਸਭ ਕੁਛ, ਬਰਤਨ ਵੀ ਹੈਗੇ ਆ, ਪਰ ਇੱਥੇ ਅੱਗ ਬਾਲਣ ਵਾਸਤੇ ਕੋਈ ਵਸਤੂ ਨਹੀਂ ਹੈਗੀ ਇੱਥੇ। ਇਹ ਸੁਣ ਕੇ ਫਿਰ ਗੁਰੂ ਨਾਨਕ ਸਾਹਿਬ ਜੀ ਨੇ ਭਾਈ ਮਰਦਾਨਾ ਜੀ ਨੂੰ ਉਹ ਪੱਥਰ ਹਟਾਉਣ ਲਈ ਕਿਹਾ ਜਿਹੜਾ ਸ਼ਿਵਜੀ ਭਗਵਾਨ ਨੇ ਉਸ ਸਮੇਂ ਰਖਾਇਆ ਸੀ। ਜਦੋਂ ਭਾਈ ਮਰਦਾਨਾ ਸਾਹਿਬ ਜੀ ਨੇ ਫਿਰ ਉਹ ਪੱਥਰ ਹਟਾਇਆ ਤਾਂ ਥੱਲਿਓਂ ਫਿਰ ਉਬਲਦੇ ਜਲ ਦਾ ਚਸ਼ਮਾ ਪ੍ਰਗਟ ਹੋਇਆ। ਫਿਰ ਮਹਾਰਾਜ ਜੀ ਨੇ ਕਿਹਾ ਕਿ ਰੋਟੀਆਂ ਪਕਾ ਕੇ ਇਸ ਚਸ਼ਮੇ 'ਚ, ਇਸ ਜਲ ਦੇ ਵਿੱਚ ਪਾ ਦੇ। ਤੇ ਭਾਈ ਮਰਦਾਨਾ ਜੀ ਨੇ ਫਿਰ ਜਿੰਨਾ ਕੁ ਆਟਾ ਸੀ ਓਨੇ ਦੀਆਂ ਰੋਟੀਆਂ ਪਕਾਈਆਂ ਤੇ ਉਹ ਜਲ 'ਚ ਪਾਈਆਂ। ਉਹ ਰੋਟੀਆਂ ਫਿਰ ਪਾਣੀ ਵਿੱਚ ਡੁੱਬ ਗਈਆਂ ਤੇ ਜਦੋਂ ਡੁੱਬ ਗਈਆਂ ਫਿਰ ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਆਖਿਆ, ਕਹਿੰਦੇ ਮਹਾਰਾਜ ਜੀ ਰੋਟੀਆਂ ਤਾਂ ਪਾਣੀ 'ਚ ਡੁੱਬ ਗਈਆਂ, ਨਾਲੇ ਜਲ ਵਿੱਚ ਕਿਹੜੀਆਂ ਰੋਟੀਆਂ ਤੈਰਦੀਆਂ ਹੁੰਦੀਆਂ ਮਹਾਰਾਜ ਜੀ। ਮਹਾਰਾਜ ਜੀ ਨੇ ਫਿਰ ਕਿਹਾ, ਮਹਾਰਾਜ ਜੀ ਨੇ ਆਖਿਆ, ਮਰਦਾਨਿਆ ਅਰਦਾਸ ਕਰ ਕਿ ਮਹਾਰਾਜ ਜੀ ਇੱਕ ਪ੍ਰਸ਼ਾਦਾ ਤੇਰੇ ਨਾਮ ਦਾ। ਤੇ ਜਦੋਂ ਭਾਈ ਮਰਦਾਨੇ ਨੇ ਅਰਦਾਸ ਕੀਤੀ ਤੇ ਉਹ ਜਿਹੜੇ ਪ੍ਰਸ਼ਾਦੇ ਸੀ ਉਹ ਪੱਕ ਕੇ ਫਿਰ ਉੱਪਰ ਆ ਗਏ। ਜਦੋਂ ਆਹ ਕੌਤਕ ਦੇਖਿਆ ਤੇ ਫਿਰ ਭਾਈ ਮਰਦਾਨਾ ਜੀ ਬਹੁਤ ਖੁਸ਼ ਹੋਏ, ਪ੍ਰਸ਼ਾਦਾ ਪਾਣੀ ਛਕ ਕੇ ਐਨ ਤ੍ਰਿਪਤ ਹੋ ਗਏ। ਤੇ ਫਿਰ ਮਹਾਰਾਜ ਜੀ ਨੂੰ ਆਖਣ ਲੱਗੇ, ਮਹਾਰਾਜ ਜੀ ਅਸੀਂ ਕਿਉਂ ਨਾ ਇੱਥੇ ਹੀ ਰਹਿ ਲਈਏ, ਕਿਉਂਕਿ ਤੁਹਾਨੂੰ ਤਾਂ ਭੁੱਖ ਨਹੀਂ ਲੱਗਦੀ, ਮੇਰਾ ਤਾਂ ਕੰਮ ਆਸਾਨੀ ਆਸਾਨ ਹੋ ਗਿਆ, ਤੁਹਾਨੂੰ ਤਾਂ ਭੁੱਖ ਨਹੀਂ ਲੱਗਦੀ ਮਹਾਰਾਜ ਜੀ, ਨਾ ਇੱਥੇ ਅੱਗ ਬਾਲਣ ਦੀ ਲੋੜ ਹੈ ਜੀ, ਨਾ ਚੁੱਲ੍ਹਾ ਬਣਾਉਣ ਦੀ ਲੋੜ ਆ। ਫਿਰ ਮਹਾਰਾਜ ਜੀ ਨੇ, ਗੁਰੂ ਨਾਨਕ ਸਾਹਿਬ ਜੀ ਨੇ ਭਾਈ ਮਰਦਾਨੇ ਨੂੰ ਆਖਿਆ, ਕਹਿੰਦੇ ਮਰਦਾਨਿਆ ਇਹ ਸਤਯੁਗੀ ਅਸਥਾਨ ਆ, ਇਹਦੀ ਬਹੁਤ ਜ਼ਿਆਦਾ ਮਹੱਤਤਾ ਆ। ਫਿਰ ਮਹਾਰਾਜ ਜੀ ਨੇ, ਗੁਰੂ ਨਾਨਕ ਸਾਹਿਬ ਜੀ ਨੇ ਉਹ ਭਗਵਾਨ ਸ਼ਿਵ ਜੀ ਵਾਲੀ ਸਾਖੀ ਫਿਰ ਭਾਈ ਬਾਲਾ ਜੀ ਨੂੰ, ਮਰਦਾਨਾ ਜੀ ਨੂੰ ਸੁਣਾਈ। ਤੇ ਬਾਅਦ ਵਿੱਚ ਫਿਰ ਇੱਥੇ ਉੱਨੀ ਸੌ ਚਾਲੀ ਵਿੱਚ ਸੱਚਖੰਡ ਵਾਸੀ ਬਾਬਾ ਹਰੀ ਨਾਰਾਇਣ ਜੀ ਨੇ ਇੱਥੇ ਇਸ ਸਥਾਨ ਦੀ ਖੋਜ ਕੀਤੀ ਜੀ ਤੇ ਸਥਾਨ ਦਾ ਨਿਰਮਾਣ ਸ਼ੁਰੂ ਕੀਤਾ। ਉਸ ਤੋਂ ਬਾਅਦ ਮਾਤਾ ਦੇਵਾ ਜੀ ਇਸ ਸਥਾਨ ਦੇ ਮੁਖੀ ਤੇ ਬਾਬਾ ਜੀ ਦੇ ਦਮਾਦ ਬਾਬਾ ਸ਼੍ਰੀ ਰਾਮ ਜੀ ਇੱਥੇ ਦੀ ਸੇਵਾ ਸੰਭਾਲ ਕਰਦੇ ਆ ਜੀ। ਤੇ ਆਹ ਆ ਜੀ ਇਸ ਸਥਾਨ ਦਾ ਇਤਿਹਾਸ ਜੀ। ਤੇ ਹੁਣ ਅਸੀਂ ਵੀ ਐਨ ਤਿਆਰ ਹੋ ਕੇ ਜੀ ਤੇ ਇੱਥੋਂ ਚਾਲੇ ਪਾਉਣ ਲੱਗੇ ਆ ਜੀ।
ਤੇ ਇਸ ਸਥਾਨ ਤੇ ਵੀ ਜੀ ਬਾਬਾ ਹਰੀ ਨਾਰਾਇਣ ਜੀ ਇੱਥੇ ਵੀ ਤਪ ਕਰਿਆ ਕਰਦੇ ਸਨ। ਕਰੋ ਜੀ ਦਰਸ਼ਨ ਜੀ। ਇਸ ਸਥਾਨਾਂ ਦੇ ਦਰਸ਼ਨ ਕਰਕੇ ਬਹੁਤ ਹੀ ਆਨੰਦ ਆਇਆ ਜੀ, ਬਹੁਤ ਹੀ ਸਕੂਨ ਮਿਲਿਆ, ਬਹੁਤ ਹੀ ਵਧੀਆ ਯਾਤਰਾ ਰਹੀ ਜੀ। ਤੇ ਹੁਣ ਅਸੀਂ ਇੱਥੋਂ ਤੁਰਨ ਲੱਗੇ ਹਾਂ ਜੀ। ਇੱਥੇ ਠੀਕ ਸਾਢੇ ਸੱਤ ਹੋ ਗਏ ਆ ਜੀ ਤੇ ਇੱਥੋਂ ਹੁਣ ਅਸੀਂ ਚਾਲੇ ਪਾਉਣ ਲੱਗੇ ਹਾਂ। ਫਿਰ ਤੁਹਾਨੂੰ ਕੁਟੀਆ ਸਾਹਿਬ ਜਾ ਕੇ ਦੱਸਾਂਗੇ ਕਿ ਕਦੋਂ ਅਸੀਂ ਪਹੁੰਚੇ, ਕਿੰਨਾ ਕੁ ਟਾਈਮ ਲੱਗਾ ਸਾਨੂੰ ਤੇ ਰਸ- ਰਸਤੇ 'ਤੇ ਜਿੱਥੇ ਰੁਕੇ ਤੇ ਉੱਥੇ ਤੁਹਾਨੂੰ ਦੱਸਾਂਗੇ, ਉੱਥੇ ਦੀ ਅਪਡੇਟ ਦੇਵਾਂਗੇ ਜੀ। ਤੇ ਲਓ ਜੀ, ਅਸੀਂ ਹੁਣ ਪਹੁੰਚ ਗਏ ਜੀ ਕੁਟੀਆ ਸਾਹਿਬ ਤੇ ਸੰਗਤਾਂ ਵੇਟ ਕਰ ਰਹੀਆਂ ਸੀ ਜੀ ਬਾਬਾ ਜੀ ਦੇ ਦਰਸ਼ਨ ਕਰਨ ਨੂੰ। ਤੇ ਆਪਾਂ ਪਹੁੰਚ ਗਏ ਜੀ ਇੱਥੇ ਕੁਟੀਆ ਸਾਹਿਬ ਤੇ ਠੀਕ ਸਾਢੇ ਚਾਰ ਵਜੇ ਦੇ ਨਾਲ ਅਸੀਂ ਪਹੁੰਚ ਗਏ ਜੀ। ਨੌ ਕੁ ਘੰਟੇ ਦਾ ਸਮਾਂ ਲੱਗਿਆ ਜੀ, ਸਾਢੇ ਕੁ ਸੱਤ ਵਜੇ ਨਾਲ ਤੁਰੇ ਸੀ ਅਸੀਂ। ਤੇ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵਲੋਗ ਦੇਖਣ ਲਈ ਜੀ। ਤੇ ਹੁਣ ਅੱਗੇ ਨਵੀਂ ਯਾਤਰਾ ਕਰਾਂਗੇ, ਨਵੇਂ ਵਲੋਗ ਪਾਵਾਂਗੇ ਜੀ, ਲੈ ਕੇ ਹਾਜ਼ਰ ਹੋਵਾਂਗੇ ਨਵੇਂ ਵਲੋਗ। ਧੰਨਵਾਦ ਜੀ ਸਾਰਿਆਂ ਦਾ ਤੁਹਾਡਾ ਜੀ। ਤੇ ਫਿਰ ਮਿਲਦੇ ਹਾਂ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ ਤੇ ਬਾਏ ਬਾਏ।